ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਇਹ ਦੋਨਾਂ ਫੋਰਮਾਂ ਦੀ ਅੱਜ ਸੈਂਟਰ ਦੇ ਨਾਲ ਉੱਨੀ ਤਰੀਕ ਨੂੰ, ਉੱਨੀ ਮਾਰਚ ਨੂੰ ਅੱਜ ਜਿਹੜੀ ਚੰਡੀਗੜ੍ਹ ਮੀਟਿੰਗ ਸੀਗੀ, ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਜਿਹੜੇ ਕਿਸਾਨ ਆ ਰਹੇ ਸੀਗੇ, ਉਹਨਾਂ ਨੂੰ ਸੈਕਟਰ ਤਿੰਨ ਦੇ ਚੌਂਕ ਦੇ ਵਿੱਚ ਤਿੰਨ ਚਾਰ ਕਿਲੋਮੀਟਰ ਅਸੀਂ ਚੰਡੀਗੜ੍ਹ 'ਚ ਆਏ ਹਾਂ ਮੋਹਾਲੀ ਤੋਂ ਅੱਗੇ, ਤੇ ਉੱਥੇ ਸਾਰਿਆਂ ਨੂੰ ਇੱਥੇ ਰੋਕ ਲਿਆ। ਇਹ ਦੋਸਤੋ, ਇੱਕ ਚੰਗੀ ਤਰ੍ਹਾਂ ਗੱਲ ਸੁਣ ਲਓ, ਇਹ ਇੱਕ ਬਹੁਤ ਜ਼ਿਆਦਾ ਵੱਡੀ ਸਾਜ਼ਿਸ਼ ਹੈ ਇਹਨਾਂ ਦਾ। ਜਿਹੜਾ ਇਹ ਪਲੈਨਿੰਗ ਹੈ ਵੀ ਡੱਲੇਵਾਲਾ ਸਾਹਿਬ ਨੂੰ ਇੱਥੋਂ ਹਸਪੀਟਲ ਲੈ ਜਾਂਗੇ ਤੇ ਦੂਜਿਆਂ ਨੂੰ ਅਰੈਸਟ ਕਰ ਲਾਂਗੇ। ਸ਼ੰਭੂ ਬਾਰਡਰ ਤੇ ਇਹਨਾਂ ਨੇ ਪੁਲਿਸ ਫੋਰਸ ਭੇਜਤੀ ਹੈ ਤਾਂ ਕਿ ਉੱਥੋਂ ਉਹਨਾਂ ਨੂੰ ਉਠਾਇਆ ਜਾ ਸਕੇ, ਤੇ ਉਹਦੇ ਨਾਲ ਨਾਲ ਜਿਹੜਾ ਖਨੌਰੀ ਵੱਲ ਨੂੰ ਇਹਨਾਂ ਨੇ ਪੁਲਿਸ ਨੂੰ ਆਰਡਰ ਕਰਤੇ ਆ ਵੀ ਉੱਥੇ ਜਾਓ। ਸੋ ਦੋਸਤੋ, ਐਮਰਜੈਂਸੀ ਕਾਲ ਹੈ, ਜਿਵੇਂ ਵੀ ਹੋਵੇ ਤੁਸੀਂ ਜਲਦੀ ਤੋਂ ਜਲਦੀ ਜਿਨ੍ਹਾਂ ਦੀ ਡਿਊਟੀ ਖਨੌਰੀ ਹੈ ਉਹ ਖਨੌਰੀ ਪਹੁੰਚੋ, ਜਿਨ੍ਹਾਂ ਦੀ ਜਿਨ੍ਹਾਂ ਦੀਆਂ ਟਰਾਲੀਆਂ ਸ਼ੰਭੂ ਬਾਰਡਰ ਤੇ ਖੜੀਆਂ ਉਹ ਸ਼ੰਭੂ ਬਾਰਡਰ ਤੇ ਪਹੁੰਚੋ। ਇਹ ਭਗਵੰਤ ਮਾਨ ਤੇ ਜਿਹੜੀਆਂ ਦੂਜੀਆਂ ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਸਾਨੂੰ ਐਮਐਸਪੀ ਨਹੀਂ ਚਾਹੀਦੀ ਤੇ ਸੈਂਟਰ ਸਰਕਾਰ, ਇਹਨਾਂ ਦੀਆਂ ਇਹ ਸਾਰੀਆਂ ਗਿਣੀਆਂ ਮਿਥੀਆਂ ਸਾਜ਼ਿਸ਼ਾਂ, ਉਹਨਾਂ ਸਾਜ਼ਿਸ਼ਾਂ ਦੀ ਇਸ ਕੜੀ ਦੇ ਵਿੱਚ ਦੋਸਤੋ, ਜਿਵੇਂ ਆਪਾਂ ਦਸੰਬਰ ਨਵੰਬਰ ਦੇ ਵਿੱਚ ਉੱਥੇ ਬੈਠ ਕੇ ਰਾਤ ਨੂੰ ਰਾਤ ਨੂੰ ਪਹਿਰਾ ਦਿੰਦੇ ਸੀਗੇ, ਇਹਨਾਂ ਨੇ ਉਹ ਪੋਜੀਸ਼ਨ ਬਣਾਤੀ ਹੈ। ਸੋ ਜਿੰਨੇ ਵੀ ਜਲਦੀ ਹੋ ਸਕਦਾ ਹੈ, ਜਿੰਨੇ ਵੀ ਛੇਤੀ ਹੋ ਸਕਦਾ ਹੈ ਖਨੌਰੀ ਬਾਰਡਰ ਤੇ ਪਹੁੰਚੋ, ਤੇ ਜਿੰਨੇ ਵੀ ਛੇਤੀ ਹੋ ਸਕਦਾ ਹੈ ਜਿਨ੍ਹਾਂ ਦੀਆਂ ਟਰਾਲੀਆਂ ਸ਼ੰਭੂ ਬਾਰਡਰ ਤੇ ਹੈ ਉਹ ਸ਼ੰਭੂ ਬਾਰਡਰ ਤੇ ਜਿੰਨੇ ਵੀ ਛੇਤੀ ਹੋ ਸਕਦਾ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਸੈਕਟਰ ਤਿੰਨ ਦੇ ਚੌਂਕ ਦੇ ਵਿੱਚ ਖੜ੍ਹੇ ਹਾਂ। ਅੱਜ ਸੈਂਟਰ ਸਰਕਾਰ ਨੇ ਜਿਹੜਾ ਉੱਨੀ ਤਰੀਕ ਦਾ ਸਮਾਂ ਦਿੱਤਾ ਸੀਗਾ ਅੱਜ ਦੀ ਮੀਟਿੰਗ ਦਾ ਚੰਡੀਗੜ੍ਹ ਵਿਖੇ, ਉਹ ਲਗਭਗ ਅੱਸੀ ਗੱਡੀਆਂ ਸੀਗੀਆਂ, ਇਹਨਾਂ ਨੇ ਸਿਰਫ ਚਾਰ ਗੱਡੀਆਂ ਅੱਗੇ ਜਾਣ ਦਿੱਤੀਆਂ, ਚਾਰ ਹੈ ਜਾਂ ਪੰਦਰਾਂ ਵੀਹ ਹੈ, ਬਾਕੀ ਦੀਆਂ ਗੱਡੀਆਂ ਨੂੰ ਇਹਨਾਂ ਨੇ ਇੱਥੇ ਚੌਂਕ ਦੇ ਵਿੱਚ ਰੋਕ ਲਿਆ ਮੋੜ ਤੇ।
ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਸਰਕਾਰਾਂ ਟਾਈਮ ਦੇ ਕੇ ਕਿੰਨੀਆਂ ਕੁ ਸੁਹਿਰਦ ਹੈ। ਅਸੀਂ ਸਾਨੂੰ ਇੱਥੇ ਮੀਟਿੰਗ ਵਾਸਤੇ ਸੱਦਾ ਗਿਆ ਸੀ, ਨਾ ਕਿ ਅਸੀਂ ਇੱਥੇ ਕੋਈ ਸੈਰ ਕਰਨ ਆਏ ਹਾਂ ਜਾਂ ਇੱਥੇ ਕੋਈ ਪ੍ਰਸ਼ਾਸਨ ਦੇ ਨਾਲ ਇਸ ਤਰ੍ਹਾਂ ਅੜਿੱਕਿਆਂ ਤੇ ਖੜਨ ਵਾਸਤੇ ਆਏ ਹਾਂ। ਦਿੱਤੇ ਹੋਏ ਸਮੇਂ ਮੁਤਾਬਕ ਵੀ ਇਹਨਾਂ ਨੇ ਸਾਨੂੰ ਮੀਟਿੰਗ ਤੇ ਹੁਣ ਜਾਣ ਨਹੀਂ ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਕਿਸਾਨ ਭਰਾਵੋ, ਇਸ ਵਕਤ ਆਪਾਂ ਚੰਡੀਗੜ੍ਹ ਜੋ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਆ ਉਸ ਵਿੱਚ ਆਏ ਆ ਤੇ ਇੱਥੇ ਬੜੀ ਹੈਰਾਨਗੀ ਦੀ ਗੱਲ ਆ, ਅੱਜ ਚੰਡੀਗੜ੍ਹ ਦੀ ਪੁਲਿਸ ਚੰਡੀਗੜ੍ਹ ਦੀ ਪੁਲਿਸ ਆ ਜਿਹੜੀ ਉਹ ਅੱਜ ਕਿਸਾਨਾਂ ਨੂੰ ਲਗਾਤਾਰ ਲਗਾਤਾਰ ਜਿਹੜਾ ਵਾ ਹਰਾਸਮੈਂਟ ਕਰ ਰਹੀ ਆ। ਅੱਜ ਕਾਫੀ ਗੱਡੀਆਂ ਦਾ ਕਾਫਲਾ ਜਿਹੜਾ ਉਹ ਮਗਰ ਰੋਕ ਲਿਆ ਗਿਆ ਤੇ ਕਾਫੀ ਗੱਡੀਆਂ ਦਾ ਕਾਫਲਾ ਜਿਹੜਾ ਜਿੱਥੇ ਮੀਟਿੰਗ ਹਾਲ ਆ ਉੱਥੋਂ ਜਾਣ ਤੋਂ ਪਹਿਲਾਂ ਰੋਕ ਲਿਆ ਗਿਆ।